ਚਾਰ ਗੋਲੇ ਪਏ ਨੇ, ਐਂ ਪਏ, ਨਿਸ਼ਾਨੀ ਪਈ ਹੈ ਹਲੇ।
ਸੋ ਆ ਇੱਧਰਲੀ ਸਾਈਡ ਰਹਿ ਗਿਆ ਜੀ ਖਨੌਰੀ ਮੇਨ ਬਾਰਡਰ, ਆ ਆ ਗਈ ਆਪਣੀ ਭਾਖੜਾ ਨਹਿਰ। ਤੇ ਜਿਹੜਾ ਆਹ ਤੁਸੀਂ ਜਗਾੜ ਦੇਖ ਰਹੇ ਹੋ, ਇਹ ਕਿਸਾਨਾਂ ਨੂੰ ਰੋਕਣ ਵਾਸਤੇ ਇਹਨਾਂ ਨੇ ਇੱਥੇ ਲਾਇਆ ਸੀ। ਬਹੁਤ ਵੱਡਾ ਜਗਾੜ ਹੈ ਇਹ, ਠੀਕ ਹੈ। ਜਗਾੜ ਵੀ ਤੁਹਾਨੂੰ ਦੱਸਦੇ ਆ ਵੀ ਇਹਦੇ ਨਾਲ ਇਹਨਾਂ ਨੇ ਕੀ ਕੰਮ ਲਿਆ। ਹੋ ਸਕਦਾ ਪਹਿਲਾਂ ਵੀ ਤੁਸੀਂ ਵੀਡੀਓ ਦੇਖ ਲਈਆਂ ਹੁਣ। ਆਹ ਇੰਜਣ ਪਿਆ ਹੈਗਾ, ਦੇਖ ਲਓ ਤੁਸੀਂ ਕਿੱਡਾ ਵੱਡਾ ਇੰਜਣ ਹੈ। ਤੇ ਆਹ ਪੱਖਾ ਦੇਖ ਲਓ ਵੀ ਕਿੱਡਾ ਵੱਡਾ ਪੱਖਾ ਹੈ। ਆਹ ਨਹਿਰ ਦੇ ਵਿੱਚੋਂ ਇਹਨਾਂ ਨੇ ਪਾਣੀ ਚੱਕਿਆ, ਇੱਕ ਤਾਂ ਆਹ ਸੂਏ ਨੂੰ ਭਰਿਆ ਸੀ ਇੱਧਰਲੇ ਨੂੰ ਫੁੱਲ, ਉਹ ਬੋਰੀਆਂ ਬੂਰੀਆਂ ਲਾ ਕੇ ਇਹਨੂੰ ਫੁੱਲ ਕਰ ਲਿਆ ਸੀ ਇਹਨਾਂ ਨੇ, ਤਾਂ ਕਿ ਕਿਸਾਨ ਇੱਧਰਲੇ ਪਾਸੋਂ ਕਿਸੇ ਤਰੀਕੇ ਨਾਲ ਨਿਕਲ ਨਾ ਪਾਉਣ। ਤੇ ਦੂਸਰਾ ਨੰਬਰ ਇਹਨਾਂ ਨੇ ਆ ਸਾਰੇ ਖੇਤ ਭਰਤੇ ਸੀ ਇੱਧਰਲੇ, ਆ ਇੱਧਰਲੇ ਪਾਸੇ ਖੇਤਾਂ ਦੇ ਵਿੱਚ ਪਾਣੀ ਛੱਡਤਾ ਸੀ ਨੇੜੇ ਨੇੜੇ, ਇੱਧਰ ਖੇਤਾਂ 'ਚ ਪਾਣੀ ਛੱਡਤਾ ਸੀਗਾ, ਇੱਧਰ ਗੱਟੇ ਵੀ ਆ ਕਿਸਾਨਾਂ ਨੇ ਲਾਏ ਨੇ। ਆ ਸਾਰਾ ਬੰਦ ਸੀ ਵੀ ਇੱਧਰੋਂ ਪਾਣੀ ਨਾਲ ਇਹਨੂੰ ਬੰਦ ਕਰ ਦਈਏ ਪੂਰਾ। ਆ ਪੁਲ ਨੂੰ ਵੀ ਦੱਸਣ ਦੀ ਗੱਲ ਆਈ ਹੈ ਵੀ ਆ ਪੁਲ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਇਹਨਾਂ ਨੇ ਕੀਤੀ ਸੀ। ਆ ਦੇਖ ਲਓ ਤੁਸੀਂ ਵੀ ਜੁਗਾੜ ਕਿੱਡਾ ਵੱਡਾ ਲਾਇਆ ਹੋਇਆ। ਆ ਦੇਖੋ ਕਿੱਡਾ ਸਿਸਟਮ ਇਹਨਾਂ ਨੇ ਕਰਤਾ। ਆ ਇੱਧਰਲੇ ਪਾਸੇ ਪੁਲ ਆ ਗਿਆ ਲੰਘਣ ਵਾਸਤੇ, ਤੇ ਉਹ ਬਾਈ ਆ, ਉਹਦੇ ਨਾਲ ਮੈਂ ਗੱਲ ਕਰਦਾ ਜਾ ਕੇ, ਜੇ ਉਹ ਦੱਸੂਗਾ ਕੁਛ ਆਪਾਂ ਨੂੰ ਵੀ ਇਹ ਕਾਹਦੇ ਵਾਸਤੇ ਲਾਇਆ ਹੋਇਆ ਸੀ ਇਹਨਾਂ ਨੇ, ਵੀ ਇਹ ਰਸਤਾ ਬੰਦ ਬੁੰਦ ਕਰਨ ਵਾਸਤੇ ਲਾਇਆ ਹੋਇਆ ਸੀ। ਠੀਕ ਹੈ, ਕੀ ਹਾਲ ਨੇ ਜੀ?
ਹਾਲ ਬੱਚੇ ਠੀਕ ਨੇ?
ਠੀਕ ਠਾਕ ਹੋ?
ਠੀਕ ਠਾਕ।
ਆ ਜਿਹੜਾ ਆ ਪਿਆ ਹੈਗਾ ਕਾਹਦੇ ਵਾਸਤੇ ਸੀ ਬਾਪੂ ਲੱਗਿਆ ਹੋਇਆ ਪੱਖਾ ਤੇ ਆ ਪਿਆ ਜਿਹੜਾ, ਕੁਛ ਪਤਾ ਹੋਵੇ? ਤੁਸੀਂ ਹਰਿਆਣੇ ਤੋਂ ਵੈਸੇ? ਠੀਕ ਹੈ,
ਹੂੰ ਇਹ ਸੂਏ 'ਚ ਪਾਣੀ ਘੇਰਿਆ ਤੀ ਬਾਈ, ਉਹ ਪ੍ਰਸ਼ਾਸਨ ਨੂੰ ਵੀ ਉੱਥੇ ਪਾਣੀ ਪੂਣੀ ਮਾਰਨ ਖਾਤਰ ਜੜ 'ਚ ਵਗ ਜੂਗਾ ਪਾਣੀ।
ਠੀਕ ਹੈ ਜੀ। ਅੱਛਾ, ਪ੍ਰਸ਼ਾ ਉਧਰ ਪੁਲਿਸ ਨੂੰ ਪਾਣੀ ਚਾਹੀਦਾ ਸੀ।
ਆਹ
ਇਹ ਸੂਏ ਤੇ ਪਾਣੀ ਲੈ ਕੇ ਗਏ ਨੇ ਜਿੱਥੇ
ਆਓ ਬੋ
ਹਾਂ ਹਾਂ
ਬਾਰਡਰ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਨਹਿਰ 'ਚੋਂ ਪਾਣੀ ਉਹ ਸੂਏ 'ਚ ਸਿੱਟਣਾ।
ਤੇ ਬਾਪੂ ਇੱਧਰ ਇਹਨਾਂ ਨੇ ਮਾਹੌਲ ਕੀ ਬਣਾ ਰੱਖਿਆ ਹਰਿਆਣੇ ਵਾਲੇ ਕਿੰਨਾ ਕੁ? ਊਂ ਤਾਂ ਅਸੀਂ ਦੇਖ ਕੇ ਆਏ ਪਿੱਛੇ, ਕੱਲ ਆਏ ਵੀ ਸੀ ਇੱਧਰ ਬਾਰਡਰ ਦੇ ਸਾਥ ਦੇਣ। ਇੰਨਾ ਟਾਈਟ ਕਿਉਂ? ਤੁਸੀਂ ਕੋਈ ਗੱਲਬਾਤ ਜਾਂ ਕੀ ਤੁਹਾਡਾ ਇੱਧਰੋਂ ਕੀ ਚੱਲ ਰਿਹਾ?
ਉਹ ਸਾਡਾ ਤਾਂ ਪਿੰਡ ਦਾਤੇ ਵਾਲਾ ਮੇਰਾ ਤਾਂ ਬਹੁਤ।
ਠੀਕ ਹੈ, ਹਰਿਆਣੇ 'ਚ ਹੀ ਹੈ।
ਹਾਂ ਹਾਂ, ਹਰਿਆਣੇ
ਤੁਹਾਡੇ ਪਿੰਡ ਵਾਲੇ ਇੱਧਰੋਂ ਕੋਸ਼ਿਸ਼ ਕਰ ਰਹੇ ਨੇ ਪੰਜਾਬ ਨਾਲ?
ਬਈ ਕਰ ਰਹੇ ਨੇ ਪੂਰੀ, ਫਿਰ ਪ੍ਰਸ਼ਾਸਨ ਨੇ ਲਾ ਲਿਆ ਬਈ ਤੰਗ, ਉੱਥੇ ਪਿੰਡ 'ਚ ਬਹੁਤ ਤੰਗੀ ਆ ਸਾਨੂੰ, ਹਰਾ ਲਿਆਣ ਕਨੀਓ।
ਅੱਛਾ,
ਹਾਂ, ਸਾਰੇ ਉਹ ਵੀ ਬੰਦ ਲਾ ਲਿਆ, ਉੱਤੋਂ ਦੀ ਆ ਰਹੀਆਂ ਨੇ ਗੱਡੀਆਂ।
ਪਿੰਡ ਦੀ ਛਾਵਣੀ ਬਣਾ ਰੱਖੀ,
ਹਾਏ,
ਠੀਕ ਹੈ, ਠੀਕ ਹੈ। ਤੁਹਾਡੇ ਇੱਧਰ ਪਿੰਡ ਦੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਇਹ ਚੀਜ਼ ਨਾਲ
ਪਿੰਡ ਦੀ ਛਾਵਣੀ ਬਣਾ ਰੱਖੀ ਹੈ ਬਾਈ ਜੀ,
ਬਹੁਤ ਬਹੁਤ ਜ਼ਿਆਦਾ
ਹੈ ਬਾਈ?
ਪਿੰਡ ਦੀ ਛਾਵਣੀ ਬਣਾ ਰੱਖੀ ਹੈ। ਲੋਕ ਘਰੋਂ ਨਿਕਲਣ ਤੋਂ ਵੀ ਤਰਸ ਰਹੇ ਨੇ ਬਾਹਰ। ਚਾਰੇ ਪਾਸੇ ਮਿਲਟਰੀ, ਚਾਰੇ ਪਾਸੇ ਵੀ ਸੀਆਰਪੀਐਫ ਆ ਬਿਠਾ ਰੱਖੇ ਨੇ, ਆਰਐਫ ਵਾਲੇ।
ਪਿੰਡਾਂ ਦੇ ਵਿੱਚ ਵੀ ਪੁਲਿਸ ਹੈ ਵੀ ਕਿਤੇ ਹਰਿਆਣੇ ਵਾਲੇ ਇੱਧਰੋਂ ਉਹ ਨਾ ਕਰ ਦੇਣ, ਵੀ ਕਿਤੇ ਹਰਿਆਣੇ ਵਾਲੇ ਉਹ ਨਾ ਕਰ ਦੇਣ ਇੱਧਰੋਂ।
ਕਿਹੜਾ ਪਿੰਡ ਹੈ ਜੀ? ਆ ਦਾਤਾ ਸਿੰਘ ਵਾਲਾ। ਹਾਂਜੀ ਹਾਂਜੀ ਹਾਂ, ਪਿੰਡ ਦੇ ਪਿੰਡੇ ਚਾਰੇ ਪਾਸੇ ਬਿਠਾ ਰੱਖੀ ਹੈ ਮਿਲਟਰੀ।
ਠੀਕ ਹੈ,
ਚਰੀ ਲਿਆਣ ਕੰਨੀ ਅਸੀਂ ਤੰਗ ਆ, ਬਾਹਰ ਜਵਾਕ ਨਹੀਂ ਜਾ ਸਕਦੇ, ਸਕੂਲਾਂ ਕੰਨੀ ਵੀ ਸਕੂਲ ਵੀ ਜਾਣ ਵੈਨ ਨਹੀਂ ਆ ਸਕਦੀ, ਸਕੂਲ ਵਾਲੀ ਵੈਨ ਨਹੀਂ ਆਉਂਦੀ ਉਰੇ।
ਹਾਂ, ਨੈਟ ਨੁੱਟ ਵੀ ਬੰਦ ਹੈ ਤੁਹਾਡੇ ਸਾਰਾ ਕੁਝ
ਸਭ ਕੁਝ ਬੰਦ ਹੈ ਜੀ, ਸਾਰੀ ਸਹੂਲਤਾਂ ਬੰਦ ਹੈ।
ਤੰਗੀ ਹੈ, ਤੰਗੀ ਆ ਰਹੀ ਹੈ ਪਿੰਡ ਨੂੰ, ਬਹੁਤ ਜ਼ਿਆਦਾ ਤੰਗੀ।
ਹੈ ਬਾਪੂ? ਤੁਸੀਂ ਆਪਦੇ ਪ੍ਰਸ਼ਾਸਨ ਨਾਲ ਗੱਲ ਕਰੋ ਵੀ ਸਾਡਾ ਕੀ ਕਸੂਰ ਹੈ ਇਹਦੇ 'ਚ।
ਕਈ ਕਿਹਾ ਤੀ, ਕੱਲ ਵੀ ਕਿਹਾ ਤੀ,
ਹਾਂ,
ਕਹਿ ਰਹੇ ਨੇ ਵੀ ਸਰਕਾਰ ਦਾ ਆਦੇਸ਼ ਹੈ।
ਉਹ ਕਹਿੰਦੇ ਘਰੇ ਨਾ ਵੜਨ ਦੋ, ਮਤਲਬ ਜਿਹੜੇ ਆ ਰਹੇ ਨੇ ਹੋਰ ਤੇਰੇ ਵਰਗੇ।
ਅੱਛਾ, ਠੀਕ ਹੈ।
ਹੁਣ ਘਰਾਂ ਤੋਂ ਕੱਲ ਜਿਵੇਂ ਆਂਸੂ ਗੈਸ ਦੇ ਗੋਲੇ ਗੇਰੇ ਮੇਰੇ ਘਰੇ ਵੜ ਗਏ, ਉੱਤੋਂ ਦੀ ਮੇਰੇ ਘਰੇ ਮੈਸਾਂ ਬਚ ਗਈਆਂ ਬਈ।
ਹੋਰ ਹੋਰ ਬੁਰਾ ਹਾਲ ਹੈ ਜੀ ਸਭ।
ਅੱਛਾ,
ਚਾਰ ਗੋਲੇ ਪਏ ਨੇ, ਐਂ ਪਏ, ਨਿਸ਼ਾਨੀ ਪਈ ਹੈ ਹਲੇ ਘਰੇ ਜੜ ਚ ਘਰ।
ਤੁਹਾਡੇ ਘਰੇ ਉਹ ਐਂ ਕਹਿੰਦੇ ਨੇ ਵੀ ਇੱਧਰਲੇ ਕਿਸਾਨਾਂ ਨੂੰ ਘਰੇ ਨਾ ਵਾੜੋ,
ਸੜਕ ਦੇ ਉੱਤੇ ਹੀ ਘਰ ਹੈ ਇਹਨਾਂ ਦਾ।
ਹਾਂ, ਹਰਿਆਣੇ ਵਾਲੇ ਵੜ ਗਏ।
ਹਰਿਆਣੇ ਵਾਲੇ ਵੜ ਗਏ।
ਹੂੰ, ਪੰਜਾਬ ਵਾਲੇ ਤਾਂ ਪਰੇ ਨੇ, ਉਹ ਨਹੀਂ ਉਰਾਂ ਆਏ ਵਿਚਾਰੇ, ਉਹ ਤਾਂ ਸ਼ਾਂਤੀ ਰੂਪ ਨਾਲ ਬੈਠੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਕੋਈ ਵੀ ਉੱਤੋਂ ਆਊਗਾ ਸਾਡੇ ਪ੍ਰਧਾਨ ਦਾ ਆਰਡਰ, ਉਸ ਤਰ੍ਹਾਂ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਉਹਨਾਂ ਕੰਨੀ ਤਾਂ।
ਤੇ ਤੁਹਾਨੂੰ ਦੱਸ ਦਈਏ ਜੀ, ਇਹ ਹੁਣ ਬਾਪੂ ਨੇ ਗੱਲ ਕਲੀਅਰ ਕਰੀ ਹੈ, ਜਿਹੜਾ ਇਹ ਬਹੁਤ ਵੱਡਾ ਪੱਖਾ ਲਾਇਆ ਹੋਇਆ ਸੀ, ਇਹ ਨਹਿਰ ਦੇ ਵਿੱਚੋਂ ਇਧਰੋਂ ਪਾਣੀ ਚੱਕ ਕੇ ਆਹ ਸੂਏ ਦੇ ਵਿੱਚ ਸਿੱਟਿਆ ਸੀ। ਜਿਹੜੀਆਂ ਉਹ ਬੋਰੀਆਂ ਲਾਈਆਂ ਨੇ, ਉਹ ਪਰਲੇ ਪਾਸੋਂ ਸੂਆ ਬੰਦ ਕਰਕੇ ਆਹ ਸਾਰਾ ਜਿਹੜਾ ਪਾਣੀ ਇਹ ਉਧਰਲੇ ਪਾਸੇ ਗਿਆ ਸੀ, ਉਹ ਖਨੌਰੀ ਬਾਰਡਰ ਵਾਲੇ ਪਾਸੇ। ਉਧਰ ਪੁਲਿਸ ਹੈ ਨਾ, ਪੁਲਿਸ ਨੂੰ ਪਾਣੀ ਦੀ ਲੋੜ ਪੈਂਦੀ ਹੈ ਲੋਕਾਂ ਦੇ ਸਿੱਟਣ ਦੀ ਜਾਂ ਹੋਰ, ਉਸ ਵਾਸਤੇ ਪਾਣੀ ਉਧਰ ਲੈ ਕੇ ਗਏ ਸੀ ਆ ਪੱਖੇ ਨਾਲ।
ਗੱਡੀ ਲੈ ਕੇ ਜਾਣੀ ਆ।